ਹਾਂਜੀ ਬਾਈ ਜੀ, ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ, ਬਾਈ ਜੀ ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਆ ਮੇਰਾ ਭਰਾ, ਠੀਕ ਠਾਕ ਹੋ? ਤੁਹਾਡਾ ਛੋਟਾ ਭਰਾ ਉਮੀਦ ਕਰਦਾ ਮੇਰੇ ਸਾਰੇ ਵੀਰ ਭਰਾ ਆਪਣੇ ਘਰ ਪਰਿਵਾਰ ਜਾਨਵਰਾਂ ਦੇ ਵਿੱਚ ਠੀਕ ਠਾਕ ਹੋਣਗੇ। ਵੀਡੀਓ ਆਪਣੀ ਦੇਖ ਕੇ ਮੇਰਾ ਭਰਾ ਪੂਰਾ ਆਨੰਦ ਮਾਣਦੇ ਹੋਣਗੇ। ਜੀ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਆ ਮੇਰਾ ਭਰਾ, ਠੀਕ ਠਾਕ ਹੋ? ਹਾਂਜੀ ਵੀਰੇ, ਕਰੋ ਚੈੱਕ ਜੀ ਆਪਣੇ ਅੱਜ ਵਾਲੇ ਮੇਰਾ ਭਰਾ ਅਸਤਰਾਂ ਦੀ ਕੁਆਲਿਟੀ, ਉਸਤਾਦ ਫੌਜੀ ਧਮੋਟ ਵਾਲੇ ਕਬੂਤਰਾਂ ਦੇ ਵਿੱਚੋਂ ਜੀ ਵੱਡੀ ਜੋੜੀ ਤੁਹਾਡੇ ਅੱਗੇ ਤੁਹਾਡੇ ਭਰਾ ਨੇ ਆਪਣੇ ਚੈਨਲ ਦੇ ਉੱਤੇ ਮੇਰਾ ਵੀਰ ਪੇਸ਼ ਕਰ ਦਿੱਤੀ ਆ ਜੀ। ਚਿੱਟਾ ਸ਼ਾਹ ਅੱਖਾਂ ਕਬੂਤਰ ਨਾਲ ਵੀਰੇ ਚਿੱਟੀਆਂ ਦੀ ਟੀਰੀ ਕਬੂਤਰੀ, ਅੱਖਾਂ ਦੇ ਵਿੱਚ ਚੰਦ ਬਣਦੇ ਨੇ ਮੇਰਾ ਭਰਾ। ਕਬੂਤਰ ਦੇ ਪੈਰ ਦੇ ਵਿੱਚ ਛੱਲਾ ਲੱਗਿਆ ਹੋਇਆ, ਕਬੂਤਰੀ ਦੇ ਪੈਰ ਦੇ ਵਿੱਚ ਵੀ ਪੱਕਾ ਛੱਲਾ। ਬੰਦ ਜੋੜਾਂ ਦਾ ਜੋੜ ਦਰਸ਼ਕੋ, ਐਸਾ ਜੋੜਾ ਤਰਨਾਟ ਜੋੜਾ, ਬੱਚੇ ਜੋੜੀ ਦੇ ਬਹਿ ਜਾ ਬਹਿ ਜਾ ਕਰਾਉਣਗੇ ਮੇਰਾ ਵੀਰ, ਜਿਸ ਸੱਜਣ ਆਪਣੇ ਦੇ ਘਰ ਇਹ ਜਾਣਗੇ। ਆਹ ਦਰਸ਼ਕੋ, ਆਪਣੀ ਮਾਦੀ ਦੀ ਮੇਰਾ ਵੀਰ ਤੁਸੀਂ ਕੁਆਲਿਟੀ ਚੈੱਕ ਕਰੋ ਜੀ। ਦੇਖੋ ਮੇਰਾ ਭਰਾ ਕੱਦ ਕਾਠ, ਸ਼ਕਲ ਅਕਲ, ਅੱਖਾਂ ਦੇ ਵਿੱਚ ਮੇਰਾ ਭਰਾ ਟੀਰ ਪੈਂਦੇ ਆ ਜੀ, ਵੱਡੀ ਕਬੂਤਰੀ। ਤੇ ਆਹ ਦਰਸ਼ਕੋ ਆਪਣਾ ਕਬੂਤਰ ਰਿਹਾ ਜੀ। ਤੇ ਮਾਫੀ ਚਾਹੁੰਦਾ ਵੀਰੇ, ਅੱਜ ਨਾ ਥੋੜ੍ਹਾ ਜਿਹਾ ਲੇਟ ਹੋ ਗਿਆ ਜੀ, ਕਿਤੇ ਕੰਮ ਗਏ ਵੇ ਸੀ ਬਾਹਰ, ਤੇ ਤਾਂ ਕਰਕੇ ਮੇਰਾ ਭਰਾ ਆਪਣਾ ਟਾਈਮ ਨਹੀਂ ਲੱਗਾ, ਤੇ ਹੁਣ ਆਪਾਂ ਇਹਨਾਂ ਲਈ ਵੀਡੀਓ ਲਾ ਰਹੇ ਹਾਂ, ਠੀਕ ਹੈ। ਮੇਰਾ ਭਰਾ ਰਿਕੁਐਸਟ ਹੀ ਆ, ਆਪਣੇ ਨਾਲ ਕੰਟੈਕਟ ਉਹੀ ਬੰਦਾ ਕਰਿਆ ਕਰੇ ਜਿਹੜੇ ਬੰਦੇ ਨੂੰ ਚੰਗੇ ਕਬੂਤਰਾਂ ਦੀ ਰਿਕੁਆਇਰਮੈਂਟ ਹੋਇਆ ਕਰੇ। ਟਾਈਮ ਪਾਸ ਵਾਲੇ ਬੰਦੇ ਮੈਨੂੰ ਫੋਨ ਨਾ ਲਾਇਆ ਕਰਨ, ਤੇ ਜਿਹੜੇ ਬੰਦਿਆਂ ਨੂੰ ਕੂੜੇ ਦੇ ਰੇਟ ਕਬੂਤਰ ਚਾਹੀਦੇ ਨਾ ਵੀਰੇ, ਹੱਥ ਬੰਨ੍ਹ ਕੇ ਬੇਨਤੀ ਵੀਰੇ, ਸਾਡੇ ਕੋਲੇ ਫੋਨ ਤੁਸੀਂ ਨਾ ਲਾਇਆ ਕਰੋ ਯਾਰ, ਠੀਕ ਹੈ ਜੀ। ਤੇ ਗਾਰੰਟੀਆਂ ਵੀ ਉਹਨਾਂ ਨੇ ਮੰਨ ਕੇ ਚੱਲੋ ਫੁੱਲ ਲੈਣੀਆਂ ਹੁੰਦੀਆਂ ਨੇ, ਤੇ ਰੇਟ ਵੀ ਉਹਨਾਂ ਨੇ ਨਹੀਂ ਭਰਨਾ ਹੁੰਦਾ। ਤਾਂ ਮੇਰਾ ਭਰਾ ਸਾਨੂੰ ਉਹੋ ਜਿਹੇ ਬੰਦੇ ਜਾਣਦੇ ਨੇ ਜਿਹੜੇ 10-10, 20-20 ਹਜ਼ਾਰ ਨੂੰ ਜੋੜਾ ਦਿੰਦੇ ਨੇ, ਅਸੀਂ ਉਹਨਾਂ ਦਾ ਨੰਬਰ ਦੇ ਦਿਆ ਕਰਾਂਗੇ, ਉਹਨਾਂ ਨਾਲ ਤੁਸੀਂ ਕੰਟੈਕਟ ਕਰ ਲਿਆ ਕਰਿਓ, ਠੀਕ ਹੈ ਜੀ। ਜਿਵੇਂ ਤੁਹਾਡਾ ਮਨ ਮਿਲਿਆ ਕਰੇ ਅਗਲੇ ਨਾਲ, ਉਹਨਾਂ ਤੋਂ ਕਬੂਤਰ ਮੇਰਾ ਵੀਰ ਤੁਸੀਂ ਮੁੱਲ ਲੈ ਸਕਦੇ ਹੋ, ਸਾਡੇ ਤੋਂ ਨਾ ਲਿਓ ਮੇਰਾ ਭਰਾ, ਠੀਕ ਹੈ। ਇੱਥੇ ਵੀਰੇ ਇਹੋ ਜਿਹੇ ਬੰਦੇ ਹੁੰਦੇ ਨੇ ਕਿ ਮੇਰਾ ਭਰਾ 1500 ਰੇਂਜ ਦੇ ਵਿੱਚ ਨਾ ਗਾਰੰਟੀ ਫੁੱਲ ਭਾਲਦੇ ਨੇ, ਬੱਚੇ ਨਾ ਉੱਡੇ ਵੀਰੇ ਵਾਪਸ ਲਓਗੇ? ਦੱਸੋ ਯਾਰ। ਮੇਰਾ ਭਰਾ ਕਬੂਤਰ ਵੇਚੀਦੇ ਨੇ ਯਾਰ, ਅਸੀਂ ਚਿੜੀਆਂ ਨਹੀਂ ਵੇਚੀਦੀਆਂ, ਠੀਕ ਹੈ ਜੀ। ਹਾਂਜੀ ਵੀ ਦਰਸ਼ਕੋ, ਆ ਕਰੋ ਚੈੱਕ ਜੀ ਆਪਣੇ ਵੱਡੇ ਕਬੂਤਰ ਦੀ ਕੁਆਲਿਟੀ, ਉਸਤਾਦ ਫੌਜੀ ਧਮੋਟ ਵਾਲੇ ਕਬੂਤਰਾਂ ਦੇ ਵਿੱਚੋਂ ਜੀ ਵੱਡਾ ਕਬੂਤਰ, ਚਿੱਟਾ ਸਫੈਦ ਸ਼ਾਹ ਅੱਖਾਂ, ਠੀਕ ਹੈ ਜੀ। ਕੱਦ ਕਾਠ ਚੈੱਕ ਕਰ ਲਓ, ਹਿੱਕ ਚੌੜੀ ਆ, ਪਿੱਛੋਂ ਜਮਾਂ ਬਰੀਕ ਆ ਕਬੂਤਰ ਆ ਜੀ, ਬਾਡੀ ਸਟਰਕਚਰ, ਬਾਕੀ ਗੁੜਕ ਦਾ ਤੁਸੀਂ ਜਾਨਵਰ ਮੇਰਾ ਭਰਾ ਚੈੱਕ ਕਰ ਹੀ ਲਿੱਤਾ ਆ, ਠੀਕ ਹੈ ਜੀ। ਸੀਜ਼ਨ ਦੇ ਮੇਰਾ ਵੀਰ ਉੱਡੇ ਹੋਏ ਜਾਨਵਰ ਆ, ਹੁਣ ਜੋੜੀਆਂ ਦੇ ਵਿੱਚ ਇਹ ਲੱਗੇ ਹੋਏ ਆ। ਚੈੱਕ ਕਰ ਲਓ ਵੀਰੇ ਜਾਨਵਰਾਂ ਦੀ ਖਾਸੀਅਤ ਆ, ਨਿੱਕੇ ਤੋਂ ਨਿੱਕੇ ਪਿੰਡਾਂ ਅੰਦਰ ਛੱਡ ਦੋ, ਜਾਣਗੇ ਨਹੀਂ, ਗੇਮ ਪਾਣੀ ਪੂਰਾ ਮੰਨਦੇ ਯਾਰ। ਬਾਕੀ ਜਿੱਤ ਹਾਰ ਤੁਹਾਡੇ ਮੁਕੱਦਰਾਂ ਦੀ ਆ ਜੀ, ਠੀਕ ਹੈ, ਉਸ ਚੀਜ਼ ਦੀ ਆਪਾਂ ਤੁਹਾਨੂੰ ਗਾਰੰਟੀ ਨਹੀਂ ਦੇ ਸਕਦੇ। ਚੰਗੀ ਸਾਂਭ ਕਰ ਲਓਗੇ, ਚੰਗਾ ਜਾਨਵਰ ਤੁਹਾਨੂੰ ਸਾਂਭਣਾ ਆਉਂਦਾ, ਕੀ ਕਰਨਾ ਕੀ ਨਹੀਂ, ਕਿਹੜੀ ਖੇਡ ਤੇ ਜਾਨਵਰ ਛੱਡਣਾ ਆ, ਤਾਂ ਮੇਰਾ ਭਰਾ ਜਾਨਵਰ ਉੱਡ ਜੂਗਾ। ਜੇ ਤੁਹਾਨੂੰ ਮੰਨ ਕੇ ਚੱਲੋ ਕੱਖ ਨਹੀਂ ਪਤਾ ਵੀਰੇ, ਫਿਰ ਤੁਹਾਨੂੰ ਪਤਾ ਹੀ ਆ ਜੀ, ਸਾਡੀ ਵੀ ਉੱਥੇ ਗਾਰੰਟੀ ਕੱਖ ਦੀ ਨਹੀਂ ਰਹਿੰਦੀ ਗੀ, ਠੀਕ ਹੈ। ਤੇ ਆਹ ਬਾਈ ਜੀ ਜਾਨਵਰ ਆਪਣੇ ਦਾ ਪੋਟਾ ਪਹਿਲਾਂ ਚੈੱਕ ਕਰੋ, ਦੇਖੋ ਜੀ ਕਿੱਡੀ ਚੌੜੀ ਜੀ ਹੈਕ ਹੈ ਕਬੂਤਰ ਦੀ, ਠੀਕ ਹੈ ਜੀ। ਤੇ ਆਹ ਬਾਈ ਜੀ ਜਾਨਵਰ ਆਪਣੇ ਦੀ ਅੱਖ ਹੈ ਜੀ, ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ, ਬਿਲਕੁਲ ਬੰਦ ਜੋੜਾਂ ਦਾ ਦਰਸ਼ਕੋ ਆਪਣਾ ਇਹ ਕਬੂਤਰ ਆ। ਸੀਜ਼ਨ ਦਾ ਮੇਰਾ ਵੀਰ ਉੱਡਿਆ ਹੋਇਆ, ਗਿਰੀਆਂ ਗੁਰੀਆਂ ਫੁੱਲ ਖਾਧੀਆਂ ਕਬੂਤਰ ਦੀਆਂ, ਥੱਲੋਂ ਤੁਹਾਨੂੰ ਵਿਖਾਊਂਗਾ, ਰਾਜੀ ਪਿਆ ਥੱਲੋਂ ਕਬੂਤਰ। ਤੇ ਆਹ ਦਰਸ਼ਕੋ ਜਾਨਵਰ ਆਪਣੇ ਦਾ ਪੱਲਾ ਜੀ, ਕਰੋ ਚੈੱਕ ਮੇਰਾ ਭਰਾ ਕੁਆਲਿਟੀ ਦੇਖੋ, ਕੋਈ ਜੂੰ ਨਹੀਂ, ਕੋਈ ਕੁਛ ਨਹੀਂ ਮੇਰਾ ਭਰਾ, ਠੀਕ ਹੈ। ਕੋਈ ਇੱਕ ਜੂ ਬੰਦਾ ਲੱਭ ਕੇ ਵਿਖਾਵੇ ਮੇਰਾ ਵੀਰ, ਠੀਕ ਹੈ। ਬਿਲਕੁਲ ਚੌੜੇ ਚੌੜੇ ਪੱਲੇ ਆ, ਕੋਈ ਗੈਪ ਨਹੀਂ, ਕੋਈ ਕੁਛ ਨਹੀਂ, ਇੱਕ ਸਾਰ ਦਰਸ਼ਕੋ ਚਿਣਿਆ ਹੋਇਆ ਪੱਲਾ ਆ। ਰਹੀ ਗੱਲ ਪੂਛ ਦੀ, ਉਹ ਤੁਹਾਨੂੰ ਪਤਾ ਹੀ ਆ ਜੀ, ਮੈਨੂੰ ਦੱਸਣ ਦੀ ਲੋੜ ਨਹੀਂ ਕਿ ਜਾਨਵਰ ਸਾਡੇ ਪੂਛ ਕੀ ਰੱਖਦੇ ਨੇ ਤੇ ਕੀ ਨਹੀਂ ਮੇਰਾ ਵੀਰ। ਦੇਖੋ ਜੀ, ਕਬੂਤਰ ਹਿੱਲਿਆ, ਉਹਦੇ ਬਾਵਜੂਦ ਪੁੱਤ ਆਪਣੇ ਨੇ ਪੂਛ ਨਹੀਂ ਖੋਲ੍ਹੀ। ਆਹ ਹੁੰਦੀ ਮੇਰਾ ਵੀਰ ਕੁਆਲਿਟੀ, ਸਿਰੇ ਤਾਈਂ ਕੰਨੀਆਂ ਰੱਖਦਾ ਕਬੂਤਰ, ਠੀਕ ਹੈ। ਰੀਜ਼ਨੇਬਲ ਪ੍ਰਾਈਸ ਦੇ ਵਿੱਚ ਜੋੜਾ ਆਪਣੇ ਕੋਲੇ ਬੈਠਾ। ਪ੍ਰਾਈਸ ਤੁਸੀਂ ਇੱਕ ਵਾਰੀ ਕਨਫਰਮ ਕਰੋ, ਚਾਹੇ 10 ਵਾਰੀ ਕਰੋ ਯਾਰ, ਕੋਈ ਗਿਲਾ ਸ਼ਿਕਵਾ ਨਹੀਂ ਮੇਰਾ ਭਰਾ, ਠੀਕ ਹੈ। WhatsApp ਉੱਤੇ ਇੱਕ ਵਾਰੀ ਮੈਸੇਜ ਕਰਕੇ ਇਕੱਲਾ ਪ੍ਰਾਈਸ ਤੁਸੀਂ ਲਿਖ ਦਿਓ, ਤੁਹਾਡਾ ਭਰਾ ਰੇਟ ਤੁਹਾਨੂੰ ਆਪ ਹੀ ਮੈਂਸ਼ਨ ਕਰ ਦੇਗਾ, ਠੀਕ ਹੈ। ਤੇ ਆਹ ਦਰਸ਼ਕੋ ਕਰੋ ਚੈੱਕ ਪੱਲਾ ਜੀ, ਬਗਲ ਚੈੱਕ ਕਰ ਲਓ, ਪੱਲਾ ਚੈੱਕ ਕਰ ਲਓ, ਬਿਲਕੁਲ ਐਨ ਕਿਤਾਬ ਦੀ ਤਰ੍ਹਾਂ ਚਿਣੇ ਹੋਏ ਫਰ ਆ ਮੇਰਾ ਵੀਰ, ਠੀਕ ਹੈ। ਰਹੀ ਗੱਲ ਪੈਰ ਦੀ, ਜਮਾਂ ਲਾਲ ਸੁਰਖ ਪੈਰ, ਬਿਲਕੁਲ ਬੰਦ ਜੋੜ ਪੈਰਾਂ ਦੀ ਦਰਸ਼ਕੋ ਕੁਆਲਿਟੀ ਚੈੱਕ ਕਰੋ ਜੀ। ਪੱਕੇ ਛੱਲੇ ਲੱਗੇ ਵੇ ਜੀ ਸਾਰੇ ਕਬੂਤਰਾਂ ਦੇ, ਚੈੱਕ ਕਰ ਲਓ, ਕੋਈ ਕੱਟੇ ਨਹੀਂ, ਕੋਈ ਕੁਛ ਨਹੀਂ, ਜੋ ਜਮਾਂਦਰੂ ਪਾਏ ਜਾਂਦੇ ਨੇ ਕਬੂਤਰਾਂ ਦੇ, ਬਕਾਇਦਾ ਨਾਮ ਫੋਨ ਨੰਬਰ ਲੱਗੇ ਵੇ ਆ ਜੀ ਬੰਦਿਆਂ ਦੇ। ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਸੀ ਵੀਰੇ, ਐਤਕੀ ਜਿਹੜੇ ਕਬੂਤਰ ਆਏ ਯਾਰ ਨਿਰੇ ਤਬਾਹੀ ਵਾਲੇ ਕਬੂਤਰ ਹੀ ਆਏ ਆ। ਤੇ ਬਸ ਹੁਣ ਡੇਲੀ ਤੇ ਡੇਲੀ ਮੇਰਾ ਭਰਾ ਤੁਹਾਨੂੰ ਇਹੋ ਜਿਹੇ ਆਪਾਂ ਸੱਪਾਂ ਦਾ ਹੀ ਸ਼ੌਂਕ ਕਰਾਉਣਾ ਆ। ਬਾਕੀ ਕੱਲ੍ਹ ਆਪਾਂ ਵੀਡੀਓ ਲਾਈ ਸੀ ਪੁੰਨੂ ਵਾਲੇ ਕਬੂਤਰਾਂ ਦੀ ਵੀਰੇ, ਉਹ ਜੋੜਾ ਸੇਲ ਹੋ ਚੁੱਕਾ ਆ। ਕਾਰਨ ਤੁਹਾਨੂੰ ਪਤਾ ਹੀ ਆ ਜੀ, ਕੋਈ ਜ਼ਿਆਦਾ ਰੇਟ ਨਹੀਂ ਹੁੰਦਾ ਆਪਣਾ, ਠੀਕ ਹੈ। ਤੇ ਆਹ ਸੀਗਾ ਦਰਸ਼ਕੋ ਆਪਣਾ ਮੁਕੰਮਲ ਕਬੂਤਰ। ਤੇ ਆਓ ਭਰਾ ਹੁਣ ਆਪਾਂ ਤੁਹਾਨੂੰ ਇਹਦੇ ਨਾਲ ਲੱਗੀ ਮਾਦੀ ਦਾ ਸ਼ੌਂਕ ਕਰਾਉਣੇ ਆ, ਠੀਕ ਹੈ ਸਰ। ਉਹ ਹਾਂਜੀ ਵੀ ਦਰਸ਼ਕੋ, ਠਹਿਰ ਜਾ ਪੁੱਤ, ਠਹਿਰ ਜਾ। ਆ ਚੈੱਕ ਕਰੋ ਜੀ ਆਪਣੀ ਮਾਦੀ ਦੀ ਕੁਆਲਿਟੀ ਦੇਖੋ ਜੀ, ਹਲਕੀ ਜਿਹੀ ਜਬਾੜੀ ਮੇਰਾ ਵੀਰ ਮਿੱਸੀ, ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ, ਦੇਖੋ ਜੀ ਪੂਰਾ ਚੰਦ ਬਣਦਾ ਹੈ ਆਪਣੀ ਮਾਦੀ ਦੀ ਅੱਖਾਂ ਦੇ ਵਿੱਚ, ਠੀਕ ਹੈ। ਬਾਕੀ ਮੁਕੰਮਲ ਬਾਡੀ ਸਟਰਕਚਰ ਵਜੂਦ ਤੁਹਾਡੀ ਸਕਰੀਨ ਦੇ ਸਾਹਮਣੇ ਆ ਜੀ। ਪੋਟਾ ਇਹਦਾ ਚੌੜਾ ਆ, ਪਿੱਛੋਂ ਸੇਮ ਕਬੂਤਰ ਦੇ ਵਾਂਗ ਬਿਲਕੁਲ ਬਰੀਕ ਜੀ, ਠੀਕ ਹੈ। ਬਾਕੀ ਦੇਖੋ ਹੱਥ 'ਚ ਆ ਕੇ ਮੇਰਾ ਵੀਰ ਕਿਵੇਂ ਲਾਉਂਦੀ ਜ਼ੋਰ, ਛਡਾਉਣ ਨੂੰ ਕਰਦੀ ਆ ਕਬੂਤਰੀ। ਛੱਡ ਦਿੰਦੇ ਪੁੱਤ, ਖੜ ਜਾ, ਕਰਾ ਲੈਣ ਦੇ ਸ਼ੌਂਕ ਤੇਰਾ। ਇਹ ਆ ਲਓ ਜੀ, ਬਹੁਤ ਦਰਸ਼ਕੋ ਸਿਆਣੀ ਬਰੀਡ ਆ ਯਾਰ, ਜਾਂਦੇ ਨਹੀਂ ਕਬੂਤਰ ਇਹ, ਜ਼ੋਰ ਵੀ ਫੁੱਲ ਲਾਉਂਦੇ ਆ ਤੇ ਉੜਦੇ ਵੀ ਮੇਰਾ ਭਰਾ ਟਿਕਾ ਕੇ ਆ ਜੀ। ਬਾਕੀ ਜਿਹੜੇ ਭਰਾਵਾਂ ਨੂੰ ਇਹਨਾਂ ਕਬੂਤਰਾਂ ਦਾ ਭੇਤ ਆ, ਠੀਕ ਆ, ਉਹ ਬੰਦਾ ਆਪਣਾ ਇਹਨਾਂ ਜਾਨਵਰਾਂ ਦੀ ਸ਼ਕਲ ਅਕਲ ਵੇਖ ਕੇ, ਕੱਦ ਕਾਠ, ਰੰਗ ਰੂਪ, ਠੀਕ ਆ ਜੀ, ਕੁਆਲਿਟੀ ਇਹਨਾਂ ਦੀ ਵੇਖ ਕੇ ਬੰਦਾ ਆਪ ਹੀ ਸਮਝ ਜੇਗਾ। ਤੇ ਆਹ ਦਰਸ਼ਕੋ ਦੂਜੇ ਸਾਈਡ ਦੀ ਅੱਖ ਜੀ ਆਪਣੀ ਮਾਦੀ ਦੀ ਚੈੱਕ ਕਰੋ, ਬਿਲਕੁਲ ਚਿੱਟੀਆਂ ਅੱਖਾਂ ਦੇ ਵਿੱਚ ਮੇਰਾ ਵੀਰ ਨੀਲੇ ਡੋਰੇ, ਨਿੱਕੀ ਜਿਹੀ ਨੋਕ ਆ ਜੀ ਇਹਨਾਂ ਦੀ, ਠੀਕ ਹੈ, ਕੋਈ ਜ਼ਿਆਦਾ ਵੱਡੀਆਂ ਨੋਕਾਂ ਨਹੀਂ ਰੱਖਦੇ ਇਹ। ਤੇ ਆਹ ਦਰਸ਼ਕੋ ਮਾਦੀ ਆਪਣੀ ਦਾ ਪੱਲਾ ਜੀ, ਲਾਸਟ ਵਾਲੀਆਂ ਕੰਨੀਆਂ ਆ ਰਹੀਆਂ ਨੇ, ਚੈੱਕ ਕਰ ਲਓ ਮੇਰਾ ਭਰਾ। ਉਹਦੇ ਬਾਵਜੂਦ ਤੁਸੀਂ ਪੱਲੇ ਦੀ ਲੈਂਥ ਚੈੱਕ ਕਰ ਲਓ, ਜਿੱਥੇ ਕਿ ਲਾਸਟ ਵਾਲੀਆਂ ਦੋ ਕੰਨੀਆਂ ਇਹਦੀਆਂ ਆ ਰਹੀਆਂ ਨੇ। ਆਹ ਬਗਲ ਚੈੱਕ ਕਰੋ ਜੀ, ਪਹਿਲੀ ਕੰਨੀ ਤੋਂ ਦੇਖੋ ਕਿੱਥੇ ਤੱਕ ਜਾਂਦੀ ਹੈ। ਚੌੜੇ ਚੌੜੇ ਪੱਲੇ, ਕੋਈ ਗੈਪ ਨਹੀਂ, ਕੋਈ ਕੁਛ ਨਹੀਂ ਮੇਰਾ ਵੀਰ, ਬਿਲਕੁਲ ਸਾਫ ਸੁਥਰੇ ਆਪਣੇ ਆਹ ਕਬੂਤਰ ਨੇ। ਰਹੀ ਗੱਲ ਪੂਛ ਦੀ, ਠਹਿਰ ਜਾ, ਠਹਿਰ ਜਾ। ਆਹ ਤੁਸੀਂ ਚੈੱਕ ਕਰ ਹੀ ਸਕਦੇ ਹੋ, ਬਿਲਕੁਲ ਬੰਦ ਪੂਛ ਰੱਖਦੀ ਆ। ਅੰਗੂਠੇ ਆਪਾਂ ਪਾਸੇ ਰੱਖ ਕੇ ਮੇਰਾ ਵੀਰ ਪੂਛ ਵਿਖਾਈ ਦੀ ਹੈ ਜੀ, ਠੀਕ ਹੈ। ਉਹ ਠਹਿਰ ਜਾ, ਠਹਿਰ ਜਾ। ਲਓ ਜੀ, ਦੇਖੋ ਮੇਰਾ ਭਰਾ ਕਿੰਨਾ ਜ਼ੋਰ ਲਾਉਂਦੀ ਕਬੂਤਰੀ ਹੱਥ 'ਚ ਆ ਕੇ ਯਾਰ। ਤੇ ਆਹ ਦਰਸ਼ਕੋ ਅਗਲਾ ਪੱਲਾ ਜੀ ਆਪਣੀ ਮਾਦੀ ਦਾ ਚੈੱਕ ਕਰ ਲਓ। ਇੱਧਰਲੇ ਬੰਨੇ ਵੀ ਮੇਰਾ ਭਰਾ ਲਾਸਟ ਵਾਲੀਆਂ ਦੋ ਕੰਨੀਆਂ ਇਹਦੀਆਂ ਆ ਰਹੀਆਂ ਨੇ, ਉਹਦੇ ਬਾਵਜੂਦ ਤੁਸੀਂ ਪੱਲੇ ਦੀ ਲੈਂਥ ਤੇ ਮੇਰਾ ਭਰਾ ਬਣਾਵਟ ਚੈੱਕ ਕਰ ਸਕਦੇ ਹੋ, ਠੀਕ ਹੈ। ਤੇ ਹੁਣ ਤੁਹਾਨੂੰ ਇਹਦੇ ਪੈਰ ਵਿਖਾਉਣਾ, ਬਿਲਕੁਲ ਲਾਲ ਸੁਰਖ ਪੈਰ, ਸਾਈਡਾਂ ਤੇ ਹਲਕੇ ਹਲਕੇ ਜਿਹੇ ਫਰ ਆ ਜੀ। ਦੇਖੋ ਇਧਰੋਂ ਲੱਤ ਜਮਾਂ ਸਾਫ਼ ਆ ਤੇ ਸਾਈਡ ਤੇ ਮੇਰਾ ਭਰਾ ਪੂਰੀ ਮੌਜ ਆ ਜੀ, ਪਜਾਮੀ ਜੀ, ਠੀਕ ਹੈ। ਦੂਜੇ ਬੰਨੇ ਵੀ ਮੇਰਾ ਭਰਾ ਚੈੱਕ ਕਰ ਲਓ, ਸਾਈਡ ਤੋਂ ਮੇਰਾ ਭਰਾ ਨੀਰੇ ਫਰ ਆ ਜੀ ਕਬੂਤਰੀ ਦੇ। ਪੈਰ ਦੇ ਵਿੱਚ ਪੱਕਾ ਛੱਲਾ ਪਲਾਸਟਿਕ ਦਾ ਮੇਰਾ ਵੀਰ ਲੱਗਿਆ ਹੋਇਆ, ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਹੈ ਜੀ। ਬੰਦ ਜੋੜਾਂ ਦੀ ਦਰਸ਼ਕੋ ਆਪਣੀ ਇਹ ਮਦੀਨ ਆ। ਆ ਲਓ ਜੀ, ਆ ਤੁਸੀਂ ਇਹਦੀ ਦੁਬਾਰਾ ਤੋਂ ਅੱਖ ਦੀ ਕੁਆਲਿਟੀ ਮੇਰਾ ਵੀਰ ਚੈੱਕ ਕਰ ਸਕਦੇ ਹੋ। ਤੇ ਆਹ ਸੀਗੀ ਦਰਸ਼ਕੋ ਆਪਣੀ ਮੁਕੰਮਲ ਕਬੂਤਰੀ, ਠੀਕ ਹੈ। ਤੇ ਆਓ ਭਰਾ, ਹੁਣ ਮੈਂ ਤੁਹਾਨੂੰ ਜੋੜਾ ਇਹ ਦੁਬਾਰਾ ਤੋਂ ਜਾਲ ਦੇ ਵਿੱਚ ਛੱਡ ਕੇ ਵਿਖਾਉਣਾ ਹੈ। ਤੇ ਤੁਸੀਂ ਵੀਡੀਓ ਵਿੱਚ ਮੇਰਾ ਵੀਰ ਲਾਸਟ ਤਾਈਂ ਬਣੇ ਰਹੋ ਤੇ ਨਾਲ ਦੇ ਨਾਲ ਮੇਰਾ ਭਰਾ ਫੋਨ ਲਾ ਕੇ ਕਬੂਤਰ ਇਹੋ ਜਿਹੇ ਬੁੱਕ ਕਰਾ ਲਿਆ ਕਰੋ ਜੀ, ਠੀਕ ਹੈ। ਮੁੜ ਕੇ ਨਾ ਬਾਅਦ ਵਿੱਚ ਯਾਰ ਕਈ ਭਰਾ ਪੇਮੈਂਟ ਲਾਉਣ ਲੱਗੇ ਲੇਟ ਹੋ ਜਾਂਦੇ ਆ ਤੇ ਉਦੋਂ ਪਹਿਲਾਂ ਕੋਈ ਹੋਰ ਬੰਦਾ ਪੇਮੈਂਟ ਲਾ ਦਿੰਦਾ ਆ, ਮੁੜ ਕੇ ਦੂਜੇ ਬੰਦੇ ਵੀ ਦਰਸ਼ਕੋ ਪੇਮੈਂਟ ਲਾ ਦਿੰਦੇ ਆ, ਫਿਰ ਭਰਾ ਨਾ ਗੁੱਸਾ ਕਰਦੇ ਆ, ਠੀਕ ਹੈ ਵੀਰੇ। ਸਾਨੂੰ ਜਿਹੜੇ ਬੰਦੇ ਨੇ ਪਹਿਲਾਂ ਪੇਮੈਂਟ ਲਾਤੀ, ਉਹਦੇ ਵਾਸਤੇ ਵੀਰੇ ਚੀਜ਼ ਬੁੱਕ ਹੋ ਜਾਣੀ ਆ। ਫਿਰ ਤੁਹਾਡੀ ਬਾਅਦ ਵਿੱਚ ਪੇਮੈਂਟ ਕੀਤੀ ਦਾ ਨਾ ਕੀਤੀ ਦਾ ਕੋਈ ਫਾਇਦਾ ਨਹੀਂ, ਉਹ ਆਪਾਂ ਰਿਟਰਨ ਕਰ ਦਈਦੀ ਮੇਰਾ ਵੀਰ, ਠੀਕ ਹੈ। ਹਾਂਜੀ ਵੀ ਦਰਸ਼ਕੋ, ਆ ਤੁਸੀਂ ਮਾਦੀ ਆਪਣੀ ਦੀ ਮੇਰਾ ਭਰਾ ਮੁਕੰਮਲ ਤੌਰ ਤੇ ਸਟੈਂਡਿੰਗ ਪੋਜੀਸ਼ਨ ਚੈੱਕ ਕਰੋ। ਦੇਖੋ ਜੀ ਕਿਉਂ ਲੱਗਦੀ ਆ ਨਾ ਹੁਸਨਾਂ ਦੀ ਪਰੀ ਮੇਰਾ ਵੀਰ। ਦੇਖੋ ਜੀ ਕੱਦ ਕਾਠ, ਸ਼ਕਲ ਅਕਲ ਤੇ ਰੰਗ ਰੂਪ ਤੁਹਾਨੂੰ ਚੰਗੀ ਤਰ੍ਹਾਂ ਆਪਾਂ ਇਹਦਾ ਸ਼ੌਂਕ ਕਰਾਤਾ, ਠੀਕ ਹੈ। ਆਹ ਦਰਸ਼ਕੋ ਨਾਲ ਆਪਾਂ ਤੁਹਾਨੂੰ ਮੇਰਾ ਵੀਰ ਕਬੂਤਰ ਵੀ ਛੱਡ ਕੇ ਵਿਖਾਤਾ ਜੀ ਬਕਾਇਦਾ। ਤੁਸੀਂ ਚੈੱਕ ਕਰ ਸਕਦੇ ਹੋ ਆਪਣੇ ਜਾਨਵਰਾਂ ਦਾ ਫੁਰਤੀਲਾਪਣ, ਖੜਨੀ ਇਹਨਾਂ ਦੀ ਚੈੱਕ ਕਰੋ। ਬਚੇ ਉਡਾਓਗੇ ਮੇਰਾ ਭਰਾ, ਯਾਦ ਕਰੋਗੇ ਕਾਸ਼ ਵੀਰੇ ਵਾਕਈ ਕੋਈ ਜੋੜਾ ਤੁਸੀਂ ਦਿੱਤਾ ਸੀਗਾ, ਠੀਕ ਹੈ। ਕਾਲ ਆਪਾਂ ਨੂੰ ਉਹੀ ਬੰਦਾ ਕਰੇ ਜਿਹਨੂੰ ਬਾਜ਼ੀਆਂ ਜਿੱਤਣ ਦਾ ਸ਼ੌਂਕ ਹੋਵੇ ਜਾਂ ਅਖੀਰ ਵਾਲੇ ਟਾਈਮਾਂ ਦੇ ਵਿੱਚ ਆਪਣੇ ਕਬੂਤਰ ਵੇਖਣ ਦਾ ਮੇਰਾ ਭਰਾ ਚਾਅ ਹੋਵੇ, ਠੀਕ ਹੈ। ਬਾਕੀ ਜਿਹੜੇ ਬੰਦਿਆਂ ਨੇ ਬਾਜੀ ਤੇ ਚਾਹ ਪੀ ਕੇ ਮੁੜਨਾ ਹੁੰਦਾ, ਉਹ ਬੰਦਾ ਕਾਲ ਨਾ ਲਾਵੇ ਵੀਰੇ, ਠੀਕ ਹੈ ਜੀ, ਕਿਉਂਕਿ ਉਸ ਰੇਟ ਦੇ ਵਿੱਚ ਮੇਰਾ ਭਰਾ ਜੋੜੇ ਇਹ ਨਹੀਂ ਗੇ, ਠੀਕ ਹੈ। ਕਈ ਲੋਕ ਤਾਂ ਨਾ ਮੰਨ ਕੇ ਚਲੋ ਜਮਾਂ ਕੂੜੇ ਦੇ ਭਾਅ ਦੇ ਵਿੱਚ ਕਬੂਤਰ ਭਾਲਦੇ ਆ ਜੀ, ਠੀਕ ਹੈ, ਉਹ ਮੈਨੂੰ ਫੋਨ ਨਾ ਲਾਉਣ ਮੇਰਾ ਵੀਰ, ਠੀਕ ਹੈ। ਜਾਨਵਰ ਵੀਰੇ ਆਪਾਂ ਨੇ ਉਸ ਰੇਟ ਦੇ ਵਿੱਚ ਵੀ ਹੁੰਦੇ ਮੇਰੇ ਕੋਲ, ਪਰ ਉਹਦੇ ਵਿੱਚ ਮੇਰੀ ਗਾਰੰਟੀ ਕੋਈ ਨਹੀਂ, ਉੱਡਣ ਨੂੰ ਕਬੂਤਰ ਦਿਨ ਠੋਕ ਜੇ, ਨਾ ਉੱਡਣ ਨੂੰ ਕਬੂਤਰ ਤੁਹਾਡਾ ਬੰਨਾ ਨਾ ਚੜ੍ਹੇ ਮੇਰਾ ਵੀਰ, ਠੀਕ ਹੈ। ਹਰ ਰੇਟ ਦਾ ਮੇਰਾ ਭਰਾ ਜਾਨਵਰ ਆਪਣੇ ਕੋਲੇ ਅਵੇਲੇਬਲ ਆ, ਠੀਕ ਹੈ। ਪਰ ਵੀਰੇ ਆਪਾਂ ਤਰਾਸ਼ੇ ਹੋਏ ਕਬੂਤਰ ਹੀ ਆਪਣੇ ਚੈਨਲ ਦੇ ਉੱਤੇ ਆਪਣੇ ਭਰਾਵਾਂ ਦੇ ਲਈ ਲੱਗੀਆਂ ਲਗਾਈਆਂ ਜੋੜੀਆਂ ਹੀ ਲਾਈ ਦੀਆਂ ਨੇ ਮੇਰਾ ਭਰਾ, ਠੀਕ ਹੈ। ਇਹ ਵੀਰੇ ਜੋੜੇ ਉਹ ਜੋੜੇ ਜਿਹਨੂੰ ਕਹਿੰਦੇ ਆ ਨਾ ਬਿਲਕੁਲ ਸਿਲੈਕਟ ਜੋੜੇ, ਉਹ ਜੋੜੇ ਮੇਰਾ ਭਰਾ ਤੁਹਾਡੇ ਵਾਸਤੇ ਆਪਾਂ ਲਾ ਰਹੇ ਹਾਂ। ਮੱਥਾ ਮਾਰਨ ਵਾਲਾ ਮੇਰਾ ਵੀਰ ਕੰਮ ਨਹੀਂ। ਜਾਂਦੇ ਸਾਰ ਜੋੜੇ ਆਪਣੇ ਡੋਲੀਆਂ ਅੰਦਰ ਛੱਡੋ, ਬਚੇ ਕਢਾਓ, ਠੀਕ ਆ ਜੀ, ਤੇ ਚੰਗਾ ਰਿਜ਼ਲਟ ਪਾਓ। ਬਾਕੀ ਜਿੱਤ ਹਾਰ ਤੁਹਾਡੇ ਮੁਕੱਦਰਾਂ ਦੀ ਆ ਮੇਰਾ ਵੀਰ। ਤੇ ਠੀਕ ਆ ਵੀ ਦਰਸ਼ਕੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ। ਬਾਈ ਜੀ ਤੁਹਾਨੂੰ ਪਤਾ ਹੀ ਆ, ਉਹ ਖੜ ਜਾ ਖੜ ਜਾ ਕਿ ਨਸਲ ਦੇ ਵਿੱਚੋਂ ਕੋਈ ਨਵੇਂ ਤੇ ਟੌਪ ਖਰੇ ਜਿਹੇ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।